ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਮਾਘ ਦੇ ਪਵਿੱਤਰ ਮਹੀਨੇ ਵਿੱਚ ਪੈਸਿਆਂ ਦੀ ਕਮੀ ਨੂੰ ਦੂਰ ਕਰਨ ਦੇ ਲਈ ਇਸ ਪੰਕਤੀ ਦਾ ਤੁਸੀਂ ਹਰ ਰਾਤ ਹੀ 11 ਵਾਰ ਜਾਪ ਕਰ ਲੈਣਾ ਹੈ। ਫਿਰ ਵੇਖਿਓ, ਪਰਮਾਤਮਾ ਜੀ ਦੇ ਘਰ ਦੀ ਬਰਕਤ ਤੁਹਾਡੇ ਘਰ ਵਿੱਚ ਵਾਸ ਕਰ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜੇਕਰ ਤੁਹਾਨੂੰ ਪੈਸਿਆਂ ਦੀ ਲੋੜ ਹੈ ਜਾਂ ਫਿਰ ਤੁਹਾਡੇ ਘਰ ਬੜੀ ਗਰੀਬੀ ਹੈ, ਕਰਜ਼ੇ ਦੇ ਵਿੱਚ ਆ ਚੁੱਕੇ ਹੋ, ਤਾਂ ਇਸ ਪੰਕਤੀ ਦਾ ਜਾਪ ਕਰ ਲੈਣਾ। ਅੱਜ ਰਾਤ ਨੂੰ ਹੀ ਜਾਪ ਕਰਨਾ ਸ਼ੁਰੂ ਕਰ ਦਿਓ, ਤੁਹਾਡੇ ਘਰ ਪੈਸਿਆਂ ਦੇ ਢੇਰ ਲੱਗ ਜਾਣਗੇ। ਆਖਦੇ ਹਨ, ਜਦੋਂ ਪੈਸਿਆਂ ਦੀ ਤੰਗੀ ਇਨਸਾਨ ਦੇ ਜੀਵਨ ਵਿੱਚ ਆਉਂਦੀ ਹੈ ਤਾਂ ਸਿਰਫ ਜੇਬ ਨਹੀਂ, ਮਨ ਵੀ ਖਾਲੀ ਹੋ ਜਾਂਦਾ ਹੈ। ਉਸ ਦੇ ਹੱਸਣ ਦੀ ਤਾਕਤ ਘਟ ਜਾਂਦੀ ਹੈ। ਦਿਲ ਵਿੱਚ ਇੱਕ ਅਜੀਬ ਜਿਹੀ ਉਲਝਣ ਤੇ ਉਦਾਸੀ ਉਸ ਨੂੰ ਘੇਰ ਲੈਂਦੀ ਹੈ। ਹੌਸਲੇ ਜੋ ਕਦੇ ਚਟਾਨ ਵਰਗੇ ਹੁੰਦੇ ਹਨ, ਉਹ ਵੀ ਹੌਲੀ-ਹੌਲੀ ਰੇਤ ਵਾਂਗ ਢਹਿ ਢੇਰੀ ਹੋ ਜਾਂਦੇ ਹਨ। ਦਿਲ ਅਜਿਹਾ ਭਰ ਜਾਂਦਾ ਹੈ ਜਿਵੇਂ ਸਾਰੇ ਹੀ ਸੁਪਨ ਅਤੇ ਕਾਲੀ ਸ਼ਾਹ ਤਲੇ ਆ ਕੇ ਮੁਰਝਾ ਗਏ ਹੋਣ। ਦੁਨੀਆ ਭਾਵੇਂ ਚਮਕਦੀ ਹੋਵੇ, ਰੌਣਕਾਂ ਨਾਲ ਭਰੀ ਹੋਵੇ, ਪਰ ਗਰੀਬ ਦੀਆਂ ਅੱਖਾਂ ਨੂੰ ਸਿਰਫ ਹਨੇਰਾ ਹੀ ਨਜ਼ਰ ਆਉਂਦਾ ਹੈ। ਇਨਸਾਨ ਦੀ ਤਕਲੀਫ ਸਿਰਫ ਘਟੀਆ ਖਾਣ ਪੀਣ ਜਾਂ ਥੋੜ੍ਹੇ ਪੈਸਿਆਂ ਦੀ ਨਹੀਂ ਹੁੰਦੀ, ਬਲਕਿ ਉਸਦੇ ਤਣਾਅ ਦੀ ਹੁੰਦੀ ਹੈ, ਜੋ ਹਰ ਪਲ ਉਸਨੂੰ ਅੰਦਰੋਂ ਤੋੜਦਾ ਹੈ। ਕਈ ਵਾਰ ਉਹ ਆਪਣੇ ਅਰਮਾਨ ਗਵਾ ਬੈਠਦਾ ਹੈ, ਉਹ ਸੁਪਨੇ ਜੋ ਕਦੇ ਉਸਦੀਆਂ ਅੱਖਾਂ 'ਚ ਚਮਕਦੇ ਸਨ। ਕਈ ਵਾਰੀ ਤਾਂ ਰਿਸ਼ਤੇਦਾਰ ਵੀ ਹੌਲੀ-ਹੌਲੀ ਦੂਰ ਹੋਣੇ ਸ਼ੁਰੂ ਹੋ ਜਾਂਦੇ ਹਨ, ਜਿਹੜੇ ਕਦੇ ਆਪਣੇ ਲੱਗਦੇ ਸਨ, ਉਹ ਵੀ ਅਣਜਾਣ ਬਣ ਜਾਂਦੇ ਹਨ। ਦੁੱਖ ਦੀ ਇਸ ਘੜੀ ਦੇ ਵਿੱਚ ਇਨਸਾਨ ਨਾ ਤਾਂ ਆਪਣਾ ਸਵਾਦ ਰੱਖ ਸਕਦਾ ਹੈ, ਨਾ ਇੱਜ਼ਤ, ਨਾ ਅਸਥਿਰਤਾ। ਪੈਸਾ ਨਹੀਂ ਤਾਂ ਇਲਾਜ ਨਹੀਂ, ਪੈਸਾ ਨਹੀਂ ਤਾਂ ਸਿੱਖਿਆ ਵੀ ਨਹੀਂ, ਪੈਸਾ ਨਹੀਂ ਤਾਂ ਰੋਜੀ ਰੋਟੀ ਵੀ ਨਹੀਂ। ਪਰ ਇਹ ਇੱਕ ਅਟੱਲ ਸੱਚਾਈ ਹੈ, ਜੇਕਰ ਜਦੋਂ ਬੰਦਾ ਇਨਸਾਨ ਆਪਣੇ ਮਾੜੇ ਹਾਲਾਤਾਂ ਵਿੱਚ ਰੱਬ ਦਾ ਨਾਮ ਜਪਦਾ ਹੈ ਨਾ, ਰੱਬ ਤੇ ਭਰੋਸਾ ਨਹੀਂ ਛੱਡਦਾ, ਤਾਂ ਰੱਬ ਕਦੇ ਵੀ ਉਸ ਦਾ ਹੌਸਲਾ ਟੁੱਟਣ ਨਹੀਂ ਦਿੰਦੇ। ਜਦੋਂ ਨਿਮਰਤਾ ਦੇ ਨਾਲ, ਨਿਰਮਲ ਦਿਲ ਨਾਲ ਅਰਦਾਸ ਕਰਦਾ ਹੈ, ਰੱਬ ਦੀ ਕਿਰਪਾ ਵਿੱਚ ਵੀ ਸਮਾਂ ਨਹੀਂ ਲੱਗਦਾ। ਕਈ ਵਾਰੀ ਇੱਕ ਸੱਚੀ, ਇੱਕ ਪਵਿੱਤਰ ਪੰਕਤੀ, ਇੱਕ ਮਾਨਸਿਕ ਜਾਪ ਇਨਸਾਨ ਜਿਹੜਾ ਹੈ ਨਾ, ਸਾਰੀ ਜ਼ਿੰਦਗੀ ਨੂੰ ਉਸਦੇ ਬਦਲ ਕੇ ਰੱਖ ਦੇਵੇਗਾ। ਕਈ ਵਾਰ ਸਿਰਫ ਰੱਬ ਇਹ ਵੇਖਦਾ ਹੈ ਕਿ ਕਿੰਨਾ ਵਿਸ਼ਵਾਸ ਹੈ ਇਸ ਦੀ ਅਰਦਾਸ 'ਚ, ਕਿੰਨੀ ਸੱਚਾਈ ਹੈ, ਕਿੰਨਾ ਸਬਰ ਹੈ। ਜਿਹੜਾ ਇਨਸਾਨ ਹਾਰ ਨਹੀਂ ਮੰਨਦਾ, ਉਹ ਕਦੇ ਰੱਬ ਕੋਲੋਂ ਖਾਲੀ ਨਹੀਂ ਜਾਂਦਾ। ਹਮੇਸ਼ਾ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ।
ਜੇਕਰ ਅਸੀਂ ਕਿਸੇ ਇੱਕ ਪੰਕਤੀ ਦਾ ਜਾਪ ਜਿਹੜੀ ਤੁਹਾਨੂੰ ਦੱਸਾਂਗੇ, ਇਸ ਅਨੁਸਾਰ ਤੁਸੀਂ ਕਰਨਾ ਸ਼ੁਰੂ ਕਰ ਦਿੱਤਾ, ਤੁਹਾਡੀ ਜ਼ਿੰਦਗੀ ਦੇ ਦੁੱਖ ਖਤਮ ਹੋ ਜਾਣੇ ਹਨ। ਹੁਣ ਆਪਾਂ ਇੱਕ ਛੋਟੀ ਜਿਹੀ ਕਹਾਣੀ ਰੂਪੀ ਤੁਹਾਡੇ ਨਾਲ ਗੱਲ ਸਾਂਝੀ ਕਰਦੇ ਹਾਂ। ਜਿਸ ਤਰ੍ਹਾਂ ਕਿ ਹਰ ਰੋਜ਼ ਦੀ ਤਰ੍ਹਾਂ ਅਸੀਂ ਵੀਡੀਓ ਵਿੱਚ ਆਪਣੀ ਇੱਕ ਕਹਾਣੀ ਲੈ ਕੇ ਆਉਂਦੇ ਹਾਂ, ਜਿਸ ਕਹਾਣੀ ਨੂੰ ਸੁਣ ਕੇ ਕਿਸ ਤਰ੍ਹਾਂ ਇੱਕ ਕਿਸਾਨ ਵੀਰ ਦੇ ਮਾੜੇ ਹਾਲਾਤ ਨੂੰ ਇਸ ਇੱਕ ਪੰਕਤੀ ਨੇ ਖਤਮ ਕਰ ਦਿੱਤਾ। ਕਹਿੰਦੇ ਹਨ, ਪਿੰਡ ਭੇਰੀਵਾਲ ਵਿੱਚ ਗੁਰਦਿਆਲ ਸਿੰਘ ਨਾਂ ਦਾ ਇੱਕ ਮਿਹਨਤੀ ਪਰ ਮਾੜੇ ਹਾਲਾਤ ਵਾਲਾ ਕਿਸਾਨ ਸੀ। ਚਾਰ ਉਸਦੇ ਬੱਚੇ ਸਨ, ਬਿਮਾਰ ਉਸਦੀ ਮਾਂ ਉਹਦੇ ਨਾਲ ਹੀ ਰਹਿੰਦੀ ਸੀ। ਘਰ ਦੀ ਜ਼ਿੰਮੇਵਾਰੀ ਦੀ ਪਤਨੀ ਤੇ ਵੀ ਸੀ। ਉਸ ਦੀ ਜ਼ਿੰਦਗੀ ਸਿਰਫ ਕੰਮ ਤੇ ਚਿੰਤਾ 'ਚ ਗੁਜ਼ਰ ਰਹੀ ਸੀ। ਮੌਸਮ ਦੀ ਮਾੜੀ ਚਾਲ ਕਾਰਨ ਫਸਲ ਵੀ ਠੀਕ ਨਹੀਂ ਹੋ ਰਹੀ ਸੀ। ਕਰਜ਼ੇਦਾਰ ਰੋਜ਼ ਬਾਹਰ ਆ ਕੇ ਖੜ੍ਹੇ ਹੋ ਜਾਂਦੇ। ਬੱਚਿਆਂ ਦੀਆਂ ਫੀਸਾਂ ਰੁਕ ਗਈਆਂ, ਮਾਂ ਦਾ ਇਲਾਜ ਬੰਦ ਹੋ ਗਿਆ, ਟੈਸਟ ਰੁਕ ਗਏ। ਇੱਕ ਰਾਤ ਜਿਹੜਾ ਉਹ ਵੀਰ ਗੁਰਦਿਆਲ ਸਿੰਘ ਸੀ, ਚੁੱਪਚਾਪ ਕੰਬਲ ਲੈ ਕੇ ਬੈਠਾ ਤੇ ਚੁੱਪ ਵਿੱਚ ਵੀ ਉਸਦੇ ਦੁੱਖਾਂ ਦੀ ਚੀਕ ਨਿਕਲ ਰਹੀ ਸੀ। ਪਤਨੀ ਨੇ ਪਿਆਰ ਨਾਲ ਪੁੱਛਿਆ, ਕੀ ਸੋਚਦੇ ਪਏ ਹੋ? ਉਹਦੀਆਂ ਅੱਖਾਂ ਦੇ ਵਿੱਚ ਹੰਝੂ ਵਗਣੇ ਸ਼ੁਰੂ ਹੋ ਗਏ। ਸੋਚ ਰਿਹਾ ਹਾਂ, ਇਹ ਕਿੰਨੀ ਵੱਡੀ ਸਜ਼ਾ ਮਿਲੀ ਹੈ ਮੈਨੂੰ। ਮੈਂ ਕਿਸੇ ਨਾਲ ਧੋਖਾ ਨਹੀਂ ਕੀਤਾ, ਕਦੇ ਮਿਹਨਤ ਤੋਂ ਮੂੰਹ ਨਹੀਂ ਮੋੜਿਆ, ਫਿਰ ਵੀ ਪੈਸਾ ਦੂਰ ਦੂਰ ਤੱਕ ਦਿਖ ਨਹੀਂ ਰਿਹਾ। ਹੁਣ ਤਾਂ ਲੱਗਦਾ ਕੋਈ ਚਮਤਕਾਰ ਹੀ ਸਾਥ ਦੇਵੇਗਾ। ਪਤਨੀ ਨੇ ਹੌਲੇ ਜਿਹੇ ਨਾਲ ਉਸ ਦਾ ਹੱਥ ਫੜਿਆ ਤੇ ਚਮਤਕਾਰ ਹੋਣ ਦੀ ਗੱਲਬਾਤ ਕੀਤੀ। ਮੈਂ ਅੱਜ ਆਪਣੇ ਪਿੰਡ ਦੇ ਗੁਰਦੁਆਰੇ ਗਈ, ਉੱਥੇ ਇੱਕ ਮਹਾਂਪੁਰਖ ਜੀ ਆਏ ਨੇ। ਉਹਨਾਂ ਨੇ ਗਰੀਬ ਬੰਦਿਆਂ ਦੇ ਲਈ ਇੱਕ ਪੰਕਤੀ ਦੱਸੀ ਹੈ। ਉਹਨਾਂ ਨੇ ਕਿਹਾ, ਜੇਕਰ ਕੋਈ ਵੀਰ ਦੇ ਸਿਰ ਤੇ, ਭੈਣ ਭਰਾ ਦੇ ਸਿਰ ਤੇ ਕਰਜ਼ਾ ਚੜ੍ਹਿਆ ਜਾਂ ਫਿਰ ਉਸਦੇ ਘਰ ਵਿੱਚ ਪੈਸੇ ਦੀ ਕਮੀ ਹੈ, ਤਾਂ ਉਹ ਸਿਰਫ ਇੱਕ ਪੰਕਤੀ ਦਾ ਜਾਪ ਹਰ ਰੋਜ਼ ਕਰਨਾ ਸ਼ੁਰੂ ਕਰ ਦੇਣ, ਉਹਨਾਂ ਦੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਹ ਪੰਕਤੀ ਤੁਹਾਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਕਰਨੀ ਪੈਣੀ ਹੈ। ਤਾਂ ਜਦੋਂ ਉਸ ਭੈਣ ਨੇ ਵੀਰ ਗੁਰਦਿਆਲ ਜੀ ਨੂੰ ਇਹ ਗੱਲ ਦੱਸੀ ਤਾਂ ਉਸਨੇ ਥੋੜ੍ਹਾ ਜਿਹਾ ਅੱਖਾਂ ਵਿੱਚ ਚਮਕ ਆਈ। ਉਸ ਵੀਰ ਨੂੰ ਆਸ ਦੀ ਉਮੀਦ ਜਿਹੀ ਲੱਗੀ ਕਿ ਕਿਉਂ ਨਾ ਮੈਂ ਵੀ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦੇਵਾਂ, ਕੀ ਪਤਾ ਮੇਰੇ ਵੀ ਭਾਗ ਖੁੱਲ੍ਹ ਜਾਣ। ਕਹਿੰਦੇ ਉਹਨਾਂ ਦੋਵੇਂ ਪਤੀ ਪਤਨੀ ਨੇ ਆਪਣੀ ਨੀਂਦ ਦੀ ਕੁਰਬਾਨੀ ਦਿੱਤੀ। ਦਿਲ ਦੀ ਪੂਰੀ ਨਿਮਰਤਾ ਨਾਲ ਬੇਨਤੀ ਕਰਦੇ ਹੋਏ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕੀਤਾ। ਉਹ ਪੰਕਤੀ ਕਿਹੜੀ ਹੈ? ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਉਹ ਰਾਤ ਗੁਜ਼ਰ ਗਈ ਇਹ ਪੰਕਤੀ ਦਾ ਜਾਪ ਕਰਦਿਆਂ, ਕੁਝ ਵੀ ਨਾ ਹੋਇਆ। ਪਰ ਦੂਜੀ ਰਾਤ ਚੜ੍ਹੀ, ਉਹਨਾਂ ਦੋਵੇਂ ਪਤੀ ਪਤਨੀ ਨੇ ਫਿਰ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕੀਤਾ। ਇੱਦਾਂ ਹੀ ਤੀਜੀ ਰਾਤ, ਚੌਥੀ ਰਾਤ ਵੀ ਜਾਪ ਕੀਤਾ, ਪਰ ਉਹਨਾਂ ਦਾ ਹੌਸਲਾ ਨਾ ਟੁੱਟਿਆ।
ਹਰ ਰੋਜ਼ ਰਾਤ ਨੂੰ 11 ਵਾਰ ਜਪਦੇ, ਮੱਥਾ ਟੇਕਦੇ ਤੇ ਨਮ ਅੱਖਾਂ ਨਾਲ ਅਰਦਾਸ ਕਰਦੇ, ਵਾਹਿਗੁਰੂ ਜੀ, ਸਾਡੇ ਕੋਲੋਂ ਕਿਹੜਾ ਪਾਪ ਹੋ ਗਿਆ ਜਿਸ ਦੇ ਨਾਲ ਸਾਨੂੰ ਇੰਨੀ ਗਰੀਬੀ ਤੁਸੀਂ ਦੇ ਦਿੱਤੀ ਹੈ। ਜਦੋਂ 11ਵੀਂ ਰਾਤ ਨੂੰ ਸਵੇਰ ਹੋਈ, ਪਿੰਡ 'ਚ ਇੱਕ ਪੁਰਾਣਾ ਦੋਸਤ ਉਸ ਦਾ ਆਇਆ ਕਿ ਗੁਰਦਿਆਲ, ਮੈਂ ਨਵੀਂ ਫੈਕਟਰੀ 'ਚ ਇੱਕ ਭਰੋਸੇਯੋਗ ਬੰਦੇ ਦੀ ਭਾਲ ਵਿੱਚ ਹਾਂ। ਸਾਰੀ ਰਾਤ ਤੇਰੇ ਚਿਹਰੇ 'ਤੇ ਮੋਹਰ ਲੱਗੀ ਰਹੀ ਮੇਰੀ ਕਿ ਚੱਲ ਅੱਜ ਤੂੰ ਮੇਰੇ ਨਾਲ ਕੰਮ ਕਰ। ਉਸ ਦਿਨ ਤੋਂ ਗੁਰਦਿਆਲ ਦੀ ਕਿਸਮਤ ਨੇ ਮੋੜ ਲਿਆ। ਇੱਕ ਮਹੀਨਾ ਤਾਂ ਉਸ ਵੀਰ ਨੇ ਬਹੁਤ ਦੁੱਖ ਨਾਲ ਕੱਟਿਆ, ਪਰ ਉਸ ਵੀਰ ਨੂੰ ਫਿਰ ਮਹੀਨੇ ਦੋ ਮਹੀਨਿਆਂ ਬਾਅਦ ਤਨਖਾਹ ਬੜੀ ਵਧੀਆ ਮਿਲਣੀ ਸ਼ੁਰੂ ਹੋ ਗਈ। ਥੋੜ੍ਹੇ ਸਮੇਂ 'ਚ ਘਰ ਵਿੱਚ ਰੌਸ਼ਨੀ ਆ ਗਈ, ਕਰਜ਼ੇ ਮੁੱਕ ਗਏ। ਮਾਂ ਨੇ ਇਲਾਜ ਲਿਆ, ਮਾਂ ਦਾ ਇਲਾਜ ਕਰਵਾਇਆ ਤੇ ਬੱਚਿਆਂ ਨੂੰ ਨਵੀਆਂ ਕਿਤਾਬਾਂ ਖਰੀਦ ਕੇ ਸਕੂਲੇ ਐਡਮਿਸ਼ਨ ਕਰਵਾਈ। ਪਰ ਗੁਰਦਿਆਲ ਨੇ ਉਹ ਜਿਹੜੀ ਪੰਕਤੀ ਸੀ ਨਾ, ਉਹ ਹਰ ਰਾਤ ਜਪਣ ਦਾ ਇੱਕ ਨੇਮ ਬਣਾ ਲਿਆ। ਪਰਮਾਤਮਾ ਦਾ ਧੰਨਵਾਦ ਕਰਨਾ, ਸ਼ੁਕਰਾਨਾ ਕਰਨਾ ਨਾ ਛੱਡਿਆ ਕਿ ਪਰਮਾਤਮਾ, ਜਿੱਥੇ ਮੇਰੇ ਸਾਰੇ ਸਾਥ ਛੱਡ ਗਏ, ਉੱਥੇ ਤੁਸੀਂ ਆ ਕੇ ਮੇਰੀ ਬਾਂਹ ਫੜੀ, ਮੇਰੀ ਅਰਦਾਸ ਸੁਣੀ। ਇਸ ਪੰਕਤੀ ਦੇ ਜ਼ਰੀਏ ਜਿੰਨਾ ਚਿਰ ਮੇਰੇ ਕੋਲੋਂ ਮੇਰੇ ਸਵਾਸ ਚੱਲ ਰਹੇ ਹਨ, ਮੈਂ ਇਸ ਪੰਕਤੀ ਦਾ ਜਾਪ ਕਰਦਾ ਹੀ ਰਹਾਂਗਾ। ਕਹਿੰਦੇ ਰੱਬ ਅੱਗੇ ਸੱਚੀ ਨੀਅਤ ਨਾਲ, ਸੱਚਾ ਦਿਲ ਤੇ ਨਿਮਰਤਾ ਨਾਲ ਕੀਤੀ ਗਈ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਪੈਸਿਆਂ ਦੀ ਲੋੜ ਵਿੱਚ ਵੀ ਜੇ ਇਨਸਾਨ ਸਬਰ, ਭਰੋਸੇਯੋਗ ਤੇ ਸਿਮਰਨੀ ਹੋ ਜਾਵੇ, ਉਹ ਪੰਕਤੀ ਜੋ ਮੂੰਹੋਂ ਨਿਕਲਣੀ ਹੋਵੇ ਤਾਂ ਸੱਚ ਹੋ ਜਾਂਦੀ ਹੈ। ਜਿਸ ਕਰਕੇ ਆਖਦੇ ਹਨ, ਦੁੱਖਾਂ ਦੇ ਸਮੇਂ ਜਿਹੜਾ ਇਨਸਾਨ ਹੈ ਨਾ, ਪਰਮਾਤਮਾ ਦਾ ਪੱਲਾ ਛੇਤੀ ਫੜਦਾ ਹੈ, ਉਹ ਇਨਸਾਨ ਪਰਮਾਤਮਾ ਦੇ ਹੱਥ ਵਿੱਚ ਚਲਿਆ ਜਾਂਦਾ ਹੈ। ਰੱਬ ਅੱਗੇ ਸੱਚੀ ਨੀਅਤ, ਸੱਚਾ ਦਿਲ ਤੇ ਨਿਮਰਤਾ ਨਾਲ ਕੀਤੀ ਗਈ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਇਹ ਅਰਦਾਸ ਕਿਸੇ ਧੁੰਦਲੇ ਗੱਲ ਵਾਲੀ ਨਹੀਂ ਹੁੰਦੀ, ਤਸਵੀਰ ਨਹੀਂ ਹੁੰਦੀ, ਬਲਕਿ ਰੂਹ ਦੀ ਇੱਕ ਪੁਕਾਰ ਹੁੰਦੀ ਹੈ। ਰੱਬ ਤੱਕ ਪਹੁੰਚਣ ਦੇ ਲਈ ਨਾ ਰਾਜੇ ਦੀ ਦੌਲਤ ਚਾਹੀਦੀ ਹੈ, ਨਾ ਸੰਸਾਰਿਕ ਰੁਤਬਾ। ਸਿਰਫ ਇੱਕ ਦਿਲ ਤੋਂ ਨਿਮਰ ਅਰਦਾਸ ਤੇ ਅਟੁੱਟ ਭਰੋਸਾ ਚਾਹੀਦਾ ਹੈ। ਜਦੋਂ ਪੈਸਿਆਂ ਦੀ ਤੰਗੀ ਇਨਸਾਨ ਨੂੰ ਹਰ ਪਾਸਿਓਂ ਘੇਰਦੀ ਹੈ, ਨਾਲੇ ਤਾਂ ਰਿਸ਼ਤੇਦਾਰ ਮੂੰਹ ਮੋੜ ਲੈਂਦੇ, ਨਾਲੇ ਦੁਨੀਆ ਹਾਸੇ ਮਜ਼ਾਕ ਕਰਦੀ ਹੈ, ਉਦੋਂ ਇੱਕ ਚੀਜ਼ ਇਨਸਾਨ ਨੂੰ ਬਚਾਉਂਦੀ ਹੈ, ਰੱਬ ਨਾਲ ਜੁੜੀ ਅਰਦਾਸ। ਜੇ ਇਨਸਾਨ ਆਪਣੇ ਦਰਦ, ਆਪਣੇ ਦੁੱਖ ਤੇ ਆਪਣੇ ਹਾਲਾਤ ਰੱਬ ਅੱਗੇ ਰੱਖ ਦੇਵੇ, ਤਾਂ ਉਹ ਪਰਮਾਤਮਾ ਜੋ ਅੰਦਰ ਦੀ ਨੀਅਤ ਨੂੰ ਪੜ੍ਹ ਲੈਂਦਾ ਹੈ, ਕਦੇ ਵੀ ਉਸ ਦੀ ਲਾਜ ਨਹੀਂ ਰਹਿਣ ਦਿੰਦਾ। ਜਦੋਂ ਇਨਸਾਨ ਦੁਖੀ ਹੋ ਕੇ ਫਿਰ ਸਬਰ ਕਰਦਾ, ਹੌਸਲਾ ਨਹੀਂ ਛੱਡਦਾ, ਹੌਲੀ-ਹੌਲੀ ਨਾਮ ਜਪਦਾ ਰਹਿੰਦਾ, ਉਹ ਪੰਕਤੀ ਜੋ ਉਸਦੇ ਮਨੋਂ ਤੇ ਮੂੰਹੋਂ ਨਿਕਲਦੀ ਹੈ ਨਾ, ਉਹ ਫਿਰ ਉਸਦੇ ਅਗਲੇ ਦਿਨ ਦੀ ਹਕੀਕਤ ਬਣ ਜਾਂਦੀ ਹੈ। ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਇਹ ਇੱਕ ਸਿਰਫ ਸ਼ਬਦ ਨਹੀਂ, ਇੱਕ ਵਾਕ ਨਹੀਂ, ਇਹ ਤਾਂ ਇੱਕ ਸੱਚਾਈ ਹੈ। ਰੱਬ ਵੀ ਫਿਰ ਰੂਹਾਂ ਤੋਂ ਅਰਦਾਸ ਕਰਨ ਵਾਲੇ ਲੋਕਾਂ ਨੂੰ ਲੱਭ ਲੈਂਦੇ ਹਨ। ਜਦੋਂ ਰੱਬ ਦੀ ਨਜ਼ਰ ਕਰਮ ਵਾਲੀ ਪੈ ਜਾਂਦੀ ਹੈ, ਫਿਰ ਤਕਦੀਰ ਜਿਹੜੀ ਹੈ ਉਹ ਆਪੇ ਹੀ ਬਦਲਣੀ ਸ਼ੁਰੂ ਹੁੰਦੀ ਹੈ।
ਗੁਰੂ ਦੀ ਮਿਹਰ ਦੀ ਲਕੀਰ ਚੱਲਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਪਰਮਾਤਮਾ ਦੇ ਉੱਪਰ ਪੂਰਨ ਭਰੋਸਾ ਰੱਖੋ। ਜ਼ਿੰਦਗੀ ਵਿੱਚ ਭਾਵੇਂ ਜਿੰਨੀਆਂ ਵੀ ਦੁੱਖ ਤਕਲੀਫਾਂ ਹੋਣ, ਪਰ ਜੇਕਰ ਅਸੀਂ ਪਰਮਾਤਮਾ ਤੇ ਵਿਸ਼ਵਾਸ ਤੇ ਭਰੋਸਾ ਰੱਖਾਂਗੇ, ਸਾਡੀ ਜ਼ਿੰਦਗੀ ਦੇ ਦੁੱਖ ਦਲਿੱਦਰ ਆਪੇ ਖਤਮ ਹੋ ਜਾਣੇ ਹਨ। ਸਾਡੀ ਜ਼ਿੰਦਗੀ ਵਿੱਚ ਪਰਮਾਤਮਾ ਨੇ ਸਾਨੂੰ ਉਹ ਤਕਲੀਫਾਂ ਜਿਹੜੀਆਂ ਹਨ ਖਤਮ ਕਰ ਦੇਣਗੇ। ਜ਼ਿੰਦਗੀ ਦੀਆਂ ਜਿਹੜੀਆਂ ਵੱਡੀਆਂ ਦੁੱਖ ਤਕਲੀਫਾਂ ਹਨ, ਜਦੋਂ ਪੈਸੇ ਦੀ ਤੰਗੀ ਆਉਂਦੀ, ਆਪਣੇ ਵੀ ਪਰਾਏ ਹੋ ਜਾਂਦੇ ਹਨ। ਜਿੰਨੇ ਵੀ ਰਿਸ਼ਤੇਦਾਰ ਹਨ, ਕਦੇ ਤੁਹਾਡੇ ਨਾਲ ਹੱਸ ਕੇ ਉਹ ਕਦੇ ਰੋਟੀ ਪਾਣੀ ਵੀ ਨਹੀਂ ਖਾਂਦੇ, ਉਹ ਅਚਾਨਕ ਤੁਹਾਡੇ ਹਾਲ ਚਾਲ ਪੁੱਛਣ ਤੋਂ ਵੀ ਇਨਕਾਰ ਕਰ ਦਿੰਦੇ ਹਨ। ਕੋਈ ਆਖਦਾ ਸਾਡੀ ਆਪਣੀ ਚੱਲ ਰਹੀ ਹੈ, ਕੋਈ ਕਹਿੰਦਾ ਹੋ ਜਾਣਾ ਸਹੀ, ਪਰ ਹਕੀਕਤ ਇਹ ਹੁੰਦੀ ਹੈ ਮੂੰਹ ਮੋੜ ਲੈਂਦੇ ਹਨ। ਜਿਸ ਵੇਲੇ ਇੱਕ ਇਨਸਾਨ ਨੂੰ ਸਹਾਰਾ ਚਾਹੀਦਾ ਹੁੰਦਾ, ਉਸ ਵੇਲੇ ਰਿਸ਼ਤਿਆਂ ਦੀਆਂ ਕੰਧਾਂ ਢਹਿ ਢੇਰੀ ਹੋ ਜਾਂਦੀਆਂ ਹਨ। ਪਰ ਸ਼ੁਕਰ ਹੈ ਰੱਬ ਦਾ ਜੋ ਆਪਣੇ ਦਾਸ ਦਾ ਕਦੇ ਮੂੰਹ ਨਹੀਂ ਮੋੜਦੇ। ਜੇਕਰ ਉਹਦੇ ਦਰ ਤੇ ਨਿਮਰਤਾ ਨਾਲ ਜਾਪ ਕੀਤਾ ਜਾਵੇ, ਉਹ ਹਾਲਾਤ ਵੀ ਬਦਲ ਦਿੰਦੇ ਤੇ ਰਿਸ਼ਤਿਆਂ ਦੀਆਂ ਠੰਡੀਆਂ ਛਾਵਾਂ ਵੀ ਵਾਪਸ ਲੈ ਆਉਂਦੇ ਹਨ। ਇਸ ਲਈ ਪਰਮਾਤਮਾ ਤੇ ਵਿਸ਼ਵਾਸ ਤੁਹਾਨੂੰ ਜ਼ਰੂਰ ਰੱਖਣਾ ਚਾਹੀਦਾ ਹੈ। ਪੰਕਤੀਆਂ ਦਾ ਜਾਪ ਕਰਨਾ ਕਦੇ ਵੀ ਛੱਡਣਾ ਨਹੀਂ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।